ਆਹ ਚੀਜ਼ ਨਾ ਬੜੀ ਹਾਸੋਹੀਣੀ ਹੈ ਯਾਰ ਕਿ ਇੱਕ ਪਾਸੇ ਤਾਂ ਜੋ ਜਿਹੜੀ ਖੇਤੀਬਾੜੀ ਯੂਨੀਵਰਸਿਟੀ ਆ, ਉਹ ਖੇਤੀ ਦਾ ਧੁਰਾ ਹੁੰਦੀ ਹੈ, ਤੇ ਉਸ ਯੂਨੀਵਰਸਿਟੀ ਦਾ ਵੀਸੀ ਕਹਿ ਰਹੇ ਹੁਣ ਕਿ ਭਾਈ nano urea, ਨੈਨੋ ਖਾਦ ਜਿਹੜੀ ਹੈਗੀ ਤੁਹਾਡੇ ਲਈ ਲਾਹੇਵੰਦ ਨਹੀਂ ਹੈਗੀ, ਤੇ ਉਸੇ ਰਾਜ ਦੇ ਵਿੱਚ ਧੱਕੇ ਦੇ ਨਾਲ ਦਿੱਤੀ ਜਾ ਰਹੀ ਹੋਵੇ।
ਜੀ। ਹੂੰ
ਸਾਰੇ ਲੋਕ ਇਸ ਵਿੱਚ ਚੁੱਪ ਕਿਉਂ ਹੈ?
ਹੂੰ
ਸਭ ਨੂੰ ਬੋਲਣਾ ਚਾਹੀਦਾ ਹੈ। ਮੈਂ ਕਹਿੰਦਾ ਕਿਸਾਨ ਜਥੇਬੰਦੀਆਂ ਨੂੰ ਜਿਹੜਾ ਹੈਗਾ ਅੱਗੇ ਆਉਣਾ ਚਾਹੀਦਾ ਹੈ।
ਕਿਸਾਨ ਜਥੇਬੰਦੀਆਂ ਡਾਕਟਰ ਸਾਹਿਬ ਮੇਨ ਤੌਰ ਤੇ ਸਟੈਂਡ ਕਲੀਅਰ ਨਹੀਂ ਹੈਗਾ ਇਸ ਵਿਸ਼ੇ ਦੇ ਉੱਪਰ, ਨਾ ਕੋਈ ਜਥੇਬੰਦੀ ਬੋਲੀ ਆ ਹੁਣ ਤੱਕ।
ਇਹ ਤਾਂ ਸਭ ਤੋਂ ਵੱਡੀ ਦਿੱਕਤ ਵਾਲੀ ਗੱਲ ਹੈ।
ਹੂੰ ਹੂੰ
ਬੋਲਦੀਆਂ ਕਿਉਂ ਨਹੀਂ, ਕਿਉਂ ਚੁੱਪ ਕਰਕੇ ਬੈਠੀਆਂ?
ਹੂੰ
ਉਹਨਾਂ ਨੂੰ ਇਸ ਵਿਸ਼ੇ ਤੇ ਅੱਗੇ ਆਉਣਾ ਚਾਹੀਦਾ ਹੈ, ਕਿਸਾਨ ਦਾ ਸਾਥ ਦੇਣਾ ਚਾਹੀਦਾ, ਡੀਲਰਾਂ ਦਾ ਸਾਥ ਦੇਣਾ ਚਾਹੀਦਾ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੀ ਇਹ ਰਿਸਰਚ ਹੈ, ਉਹ ਕੀ ਕਹਿੰਦੀ ਹੈ ਕਿ ਜੇਕਰ ਅਸੀਂ ਦਾਣੇਦਾਰ ਯੂਰੀਆ ਘੱਟ ਕਰ ਦਿੰਦੇ, ਡਾਕਟਰ ਸਿੱਕਾ ਦੀ ਰਿਸਰਚ ਹੈ ਕਿ ਪਬਲਿਸ਼ ਰਿਸਰਚ ਹੈ, ਤਾਂ ਉਹਦੀ ਜਗ੍ਹਾ ਅਸੀਂ nano urea ਵਰਤਣੀ ਸ਼ੁਰੂ ਕਰ ਦਿੰਦੇ ਹਾਂ ਤਾਂ ਸਾਡੀਆਂ ਫਸਲਾਂ ਦੇ ਵਿੱਚ ਨਾਈਟ੍ਰੋਜਨ ਦੀ ਮਾਤਰਾ ਘੱਟ ਜਾਂਦੀ ਹੈ, ਜਿਹਦੇ ਨਾਲ ਪ੍ਰੋਟੀਨ ਦੀ ਮਾਤਰਾ ਘਟਦੀ ਹੈ।
ਹੂੰ ਜੀ।
ਤੇ ਜੇ ਪ੍ਰੋਟੀਨ ਦੀ ਮਾਤਰਾ ਤੁਹਾਡੇ ਕਣਕ ਦੇ ਵਿੱਚ ਘੱਟ ਗਈ, ਤੁਹਾਡੇ ਝੋਨੇ 'ਚ ਘੱਟ ਗਈ, ਤਾਂ ਉਹਦੇ ਨਾਲ ਤੁਹਾਡੇ ਦਿਮਾਗ ਦਾ ਵਿਕਾਸ ਘੱਟ ਹੋਏਗਾ, ਤੁਹਾਡੀ ਮਸਲ ਗਰੋਥ ਘੱਟ ਹੋਏਗੀ, ਤੁਹਾਡਾ ਕੱਦ ਘੱਟ ਹੋਏਗਾ ਤੇ ਓਵਰਆਲ ਇਹ ਚੀਜ਼ਾਂ ਦਾ ਪ੍ਰਭਾਵ ਪਏਗਾ।
ਹੂੰ
ਜੇਕਰ ਅਸੀਂ ਭਾਰਤ ਦੇ ਜਿਹੜੀ ਹੈਗੇ ਆ ਜਨਸੰਖਿਆ ਹੈ ਉਹਨੂੰ ਜਿਹੜਾ ਹੈਗਾ ਭਰ ਪੇਟ ਖਾਣਾ ਹੀ ਨਹੀਂ ਦੇ ਸਕਾਂਗੇ ਤਾਂ ਕਿਸ ਤਰੀਕੇ ਨਾਲ ਸਰਵਾਈਵ ਕਰਾਂਗੇ?
ਹੂੰ
ਤਾਂ ਇਕੱਲੀ ਜਿਹੜੀ ਟੈਗਿੰਗ ਹੈਗੀ ਹੈ ਇਹ ਸਿਰਫ ਡੀਲਰ ਜਾਂ ਕਿਸਾਨ ਤੱਕ ਨਹੀਂ, ਇਹ ਭਾਰਤ ਦੇ ਇੱਕ ਇੱਕ ਨਾਗਰਿਕ ਨੂੰ ਪ੍ਰਭਾਵਿਤ ਕਰਨ ਵਾਲੀ ਹੈ। ਚਾਹੇ ਉਹਦੇ ਨਾਲ ਤੁਹਾਡੀ ਪ੍ਰੋਟੀਨ ਦੀ ਮਾਤਰਾ ਘੱਟ ਰਹੀ ਹੈ, ਚਾਹੇ ਉਹਦੇ ਨਾਲ ਤੁਹਾਡੇ ਜਿਹੜੇ ਖਾਣੇ ਦੇ ਵਿੱਚੋਂ ਜਿਹੜੇ ਪੌਸ਼ਟਿਕ ਤੱਤਾਂ ਦੀ ਘਾਟ ਆ ਰਹੀ ਹੈ, ਤੇ ਚਾਹੇ ਉਹ ਮਹਿੰਗੇ ਹੋ ਰਹੇ ਹੈ। ਕੰਪਨੀਆਂ ਵੱਲੋਂ ਰੈਕ ਲਾਉਣ ਤੋਂ ਪਹਿਲਾਂ ਡਿਸਟ੍ਰੀਬਿਊਟਰ ਨਾਲ ਗੱਲ ਕੀਤੀ ਜਾਂਦੀ ਕਿ ਇੰਨੇ ਦਾ ਸਮਾਨ ਮੈਂ ਭੇਜਣ ਲੱਗਿਆ, ਆਹ ਸਮਾਨ ਖਰੀਦੇਗਾ ਤਾਂ ਤੈਨੂੰ ਜਿਹੜਾ ਹੈਗਾ DAP ਜਾਂ ਯੂਰੀਆ ਮਿਲੇਗੀ।
ਹੂੰ ਹੂੰ
ਤਾਂ ਇਸ ਚੀਜ਼ ਦੀ ਗਵਾਹੀ ਜਿਹੜੀ ਹੈਗੀ ਹੈ ਆਪਣੇ ਕੇਂਦਰੀ ਮੰਤਰੀ ਮਾਨਯੋਗ ਸ਼ਿਵਰਾਜ ਚੌਹਾਨ ਜੀ ਜਿਹੜੇ ਹੈਗੇ ਆ ਉਹ ਭਰ ਰਹੇ ਆ।
ਜੀ
ਕਿਉਂ?
ਜੀ।
ਕਿਉਂਕਿ ਉਹਨਾਂ ਨੇ ਚਿੱਠੀ ਜਾਰੀ ਕੀਤੀ ਹੈ ਕਿ ਜਿਹੜੀ ਕੰਪਨੀ ਖਾਦ ਦੇ ਨਾਲ ਟੈਗਿੰਗ ਕਰੇਗੀ ਉਸ ਕੰਪਨੀ ਦਾ ਲਾਇਸੈਂਸ ਕੈਂਸਲ ਕਰ ਦਿੱਤਾ ਜਾਊਗਾ। ਤਾਂ ਫਿਰ ਸਾਫ਼ ਤੇ ਸਪਸ਼ਟ ਹੈ ਕਿ ਕੰਪਨੀਆਂ ਜਿਹੜੀਆਂ ਹੈਗੀਆਂ ਟੈਗਿੰਗ ਕਰ ਰਹੀਆਂ ਸੀਗੀਆਂ। ਬਾਜ਼ਾਰ ਦੇ ਵਿੱਚ ਜਿਹੜੇ ਛੋਟੇ ਡੀਲਰਾਂ ਨਾਲ ਗੱਲ ਕਰਨ ਤੇ ਪਤਾ ਲੱਗਿਆ, ਉਹ ਕਹਿ ਰਹੇ ਕਿ ਠੀਕ ਹੈ, ਕੰਪਨੀ ਨੇ ਜਿਹੜਾ ਪ੍ਰੋਡਕਟ ਦਿੱਤਾ ਉਹ ਤਾਂ ਦਿੱਤਾ, ਡਿਸਟ੍ਰੀਬਿਊਟਰ ਆਪਣੇ ਵੱਲੋਂ ਕੁਝ ਚੀਜ਼ਾਂ ਨਾਲ ਲਾ ਕੇ ਦੇ ਰਿਹਾ ਜਿਹੜਾ ਕਿ ਉਸ ਕੰਪਨੀ ਦੀ ਬਣੀ ਹੋਈ ਵੀ ਨਹੀਂ ਹੈਗੀ, ਪਾਸਿਓਂ ਮਾਲ ਆ ਰਿਹਾ।
ਜੀ। ਹੂੰ
ਤਾਂ ਕੁੱਲ ਮਿਲਾ ਕੇ ਦੋਵੇਂ ਪੱਧਰ ਤੇ ਜਿਹੜਾ ਹੈਗਾ ਇਹ ਕੰਮ ਜਿਹੜਾ ਹੈਗਾ ਹੋ ਰਿਹਾ ਹੈ। ਕਿਸਾਨ ਨੂੰ ਕਣਕ ਬੀਜਣ ਵਾਸਤੇ ਡਾਈ ਖਾਦ ਚਾਹੀਦੀ ਹੈ ਜਾਂ ਉਹਨੂੰ ਖਾਦ ਯੂਰੀਆ ਚਾਹੀਦੀ ਹੈ, ਤਾਂ ਜਿਸ ਜਗ੍ਹਾ ਤੋਂ ਡਾਈ ਖਾਦ ਜਾਂ ਯੂਰੀਆ ਲੈਣ ਜਾਂਦਾ ਹੈ ਉੱਥੋਂ ਹੀ ਉਹਨੂੰ ਜਿਹੜਾ ਹੈਗਾ ਸਲਫਰ ਤੇ ਬਾਕੀ ਹੋਰ ਸਮਾਨ ਦੇ ਦਿੱਤਾ ਜਾਂਦਾ ਹੈ।
ਹੂੰ ਜੀ।
ਤਾਂ ਕਿੱਥੋਂ ਉਹਨੇ ਬਾਜ਼ਾਰ ਚੋਂ ਤੁਰ ਕੇ ਜਿਹੜਾ ਹੈਗਾ, ਜੇ 10 ਦੁਕਾਨਾਂ ਤੇ ਬੰਦਿਆਂ ਨੇ ਜਾਣਾ ਸੀ, ਕਿਸੇ ਤੋਂ ਮੈਗਨੀਜ਼ ਲੈਣੀ ਸੀ, ਕਿਸੇ ਤੋਂ ਨਦੀਨਨਾਸ਼ਕ ਲੈਣੀ ਸੀਗੀ, ਕਿਸੇ ਤੋਂ ਬੀਜ ਲੈਣਾ ਸੀ, ਕਿਸੇ ਤੋਂ ਕੁਛ ਲੈਣਾ ਸੀ, ਤਾਂ ਸਾਰੀ ਬਾਜ਼ਾਰ 'ਚ ਪੈਸਾ ਵੰਡਿਆ ਜਾਣਾ ਸੀਗਾ।
ਹੂੰ ਜੀ।
ਹੁਣ ਕੀ ਹੋਇਆ ਕਿ ਉਹ ਪੈਸਾ ਜਿਹੜਾ ਹੈਗਾ ਇੱਕ ਬੰਦੇ ਕੋਲੇ ਜਾ ਰਿਹਾ, ਬਾਕੀਆਂ ਦਾ ਸੀਜ਼ਨ ਖਰਾਬ ਹੋ ਗਿਆ। ਜਿਹੜੇ ਆਪਣੇ ਡੀਲਰ ਮਤੇ ਪਾ ਰਹੇ ਹੈ ਉਹ ਵਿਚਾਰੇ ਬਹੁਤ ਪਰੇਸ਼ਾਨ ਨੇ ਕਿ ਉਹਨਾਂ ਦੀ ਗੱਲ ਹੀ ਨਹੀਂ ਕੋਈ ਸੁਣ ਰਿਹਾ, ਉਹ ਜਾਣ ਤਾਂ ਜਾਣ ਕਿੱਧਰ। ਸੰਗਰੂਰ ਦੇ ਵਿੱਚ ਬਹੁਤ ਸੋਹਣਾ ਕੰਮ ਹੋਇਆ ਕਿ ਸੰਗਰੂਰ ਦੇ ਵਿੱਚ ਜਿਹੜੇ ਡਿਸਟ੍ਰੀਬਿਊਟਰ ਹੈ ਉਹ ਵੀ ਮੰਨ ਗਏ ਤੇ ਡੀਲਰ ਵੀ ਮੰਨ ਗਏ ਕਿ ਆਪਸੀ ਸਹਿਮਤੀ ਹੋ ਗਈ ਕਿ ਭਾਈ ਜਿੰਨੇ ਦੀ ਖਾਦ ਆਈ ਓਨੇ ਦੀ ਪਿੱਛੇ ਆਪਾਂ ਅੱਗੇ ਵੇਚਾਂਗੇ।
ਜੀ। ਹੂੰ
ਪਰ ਮੈਂ ਕਹਿੰਦਾ ਜੇ ਸੰਗਰੂਰ ਵਾਲੇ ਕਰ ਸਕਦੇ, ਬਾਕੀ ਪੰਜਾਬ ਨਹੀਂ ਕਰ ਸਕਦਾ।
ਜੀ।
1800 180 1551, ਇਸ ਨੰਬਰ ਤੇ ਤੁਸੀਂ ਫੋਨ ਕਰਨਾ ਹੈ।
ਜੀ।
ਫੋਨ ਕਰਕੇ ਉਹਨਾਂ ਨੂੰ ਦੱਸਣਾ ਕਿ ਮੈਨੂੰ ਖਾਦ ਦੇ ਨਾਲ ਆਹ ਚੀਜ਼ ਮਿਲੀ ਹੈ। ਜਦੋਂ ਬਹੁਤ ਸਾਰੀਆਂ ਸ਼ਿਕਾਇਤ ਜਾਣਗੀਆਂ, ਉਸ ਸਮੇਂ ਜਾ ਕੇ ਜਿਹੜਾ ਹੈਗਾ ਇਹ 'ਤੇ ਸੁਣਵਾਈ ਹੋਏਗੀ। ਤਾਂ ਇਹ ਜਿਹੜਾ ਹੈਗਾ ਸਾਨੂੰ ਜਿਹੜਾ ਇਹ ਕਰਨਾ ਪਏਗਾ। ਜੇ ਅਸੀਂ ਸ਼ਿਕਾਇਤ ਨਹੀਂ ਕਰਾਂਗੇ ਤਾਂ ਫੇਰ ਸਾਡਾ ਕੁਝ ਵੀ ਨਹੀਂ ਬਣਨਾ।
ਸਤਿ ਸ਼੍ਰੀ ਅਕਾਲ, Nirpakh Post ਨਾਲ ਜੁੜੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ ਸਿਧਾਣਾ। ਅੱਜ ਗੱਲਬਾਤ ਕਰਾਂਗੇ Nano Urea ਨੂੰ ਲੈ ਕੇ, ਟੈਗਿੰਗ ਨੂੰ ਲੈ ਕੇ। ਪਿਛਲੇ ਸਮੇਂ ਦੇ ਵਿੱਚ ਵੀ ਰੌਲਾ ਪਿਆ ਟੈਗਿੰਗ ਨੂੰ ਲੈ ਕੇ ਕਿ ਕਿਸਾਨ ਨੂੰ ਜਿਹੜਾ ਬਿਨਾਂ ਬੇਲੋੜਾ ਵਾਧੂ ਸਮਾਨ ਹੈ ਉਹ ਟੈਗ ਕਰਕੇ ਦੇ ਦਿੱਤਾ ਜਾਂਦਾ। ਔਰ ਇਹਦੇ ਉੱਪਰ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਵੀ ਬੋਲੇ ਆ ਕਿ ਜਿਨ੍ਹਾਂ ਦੇ ਵੱਲੋਂ ਟੈਗਿੰਗ ਕੀਤੀ ਜਾਂਦੀ ਹੈ ਉਹਨਾਂ ਦੇ ਕੰਪਨੀਆਂ ਦੇ ਲਾਇਸੈਂਸ ਆ ਜਿਹੜੇ ਉਹ ਕੈਂਸਲ ਕੀਤੇ ਜਾਣਗੇ। ਦਰਅਸਲ ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ ਇਹ ਕਿ ਸਾਰਾ ਜਿਹੜਾ ਇਹ ਚੈਨ ਹੈ ਕੀ ਹੈ, ਕਿਵੇਂ ਇਹ ਕੰਮ ਕਰਦੀ ਹੈ ਔਰ ਕਿਸਾਨ ਨੂੰ ਕਿਵੇਂ ਬਚਣਾ ਪਊਗਾ। ਔਰ ਸਾਡੇ ਨਾਲ ਮੌਜੂਦ ਨੇ ਖੇਤੀਬਾੜੀ ਮਾਹਰ ਡਾਕਟਰ ਕੁਲਦੀਪ ਸਿੰਘ ਸ਼ੇਰਗਿੱਲ। ਪਹਿਲਾਂ ਆਪਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਠਾਕ ਹੋ ਡਾਕਟਰ ਸਾਹਿਬ?
ਹਾਂਜੀ, ਬਹੁਤ ਵਧੀਆ ਜੀ।
ਪਰ ਜੋ ਕਿਸਾਨ ਦੀ ਸਿਹਤ ਹੈਗੀ ਹੈ ਉਹ ਠੀਕ ਲੱਗ ਰਹੀ ਹੈ ਜਾਂ ਨਹੀਂ ਲੱਗ ਰਹੀ?
ਹਾਂ, ਨਹੀਂ, ਕਿਸਾਨ ਦੀ ਸਿਹਤ ਬਿਲਕੁਲ ਵੀ ਠੀਕ ਨਹੀਂ ਹੈ, ਕਿਉਂਕਿ ਕਿਸਾਨ ਦੇ ਹਾਲਾਤ ਇਹ ਬਣੇ ਹੋਏ ਹੈ ਕਿ ਜੇ ਤਾਂ ਉਹ ਆਪਣੀ ਫਸਲ ਬੀਜਣ ਵਾਸਤੇ ਖਾਦ ਲੈਣ ਜਾਂਦਾ ਹੈ ਤਾਂ ਉਹਨੂੰ 1350 ਵਾਲੀ ਬੋਰੀ 2000 ਰੁਪਏ ਦੀ ਮਿਲਦੀ ਪਈ ਹੈ, ਅਤੇ ਜੇ ਫਸਲ ਵੇਚਣ ਜਾਂਦਾ ਹੈ ਤਾਂ ਉੱਥੇ ਕਹਿੰਦੇ ਕੱਟ ਲੱਗੂਗਾ।
ਜੀ ਜੀ।
ਅਤੇ ਦੂਜੇ ਪਾਸੇ ਜਦੋਂ ਅਸੀਂ ਫਸਲ ਵੇਚਣ ਜਾਂਦੇ ਹਾਂ ਤਾਂ ਸਾਡਾ ਜੋ ਸਮਰਥਨ ਮੁੱਲ ਹੈ, ਘੱਟੋ ਘੱਟ ਮੁੱਲ ਜਿਹੜਾ ਸਾਨੂੰ ਦੇਣਾ ਬਣਦਾ ਹੈ, ਤਾਂ ਉਹ ਵੀ ਨਹੀਂ ਦਿੱਤਾ ਜਾਂਦਾ।
ਜੀ
ਉਸ ਤੋਂ ਘੱਟ ਰੇਟ 'ਤੇ ਜਿਹੜਾ ਹੈਗਾ ਝੋਨੇ ਵਿਕਦੇ। ਇਸ ਸਮੇਂ ਤਰਨ ਤਾਰਨ ਦੇ ਹਾਲਾਤ ਦੇਖ ਲਓ, ਮਾਝੇ ਦੇ ਹਾਲਾਤ ਦੇਖ ਲਓ ਕਿ ਕਾਫੀ ਮਾੜੇ ਹਾਲਾਤ ਨੇ।
ਜੀ
ਤਾਂ ਕਿਸਾਨ ਦੀ ਸਿਹਤ ਠੀਕ ਨਹੀਂ ਹੈਗੀ, ਚਿੰਤਾ ਹੈ ਇਸ 'ਤੇ।
ਜੀ। ਤੁਸੀਂ ਵੀ ਬੋਲੇ ਹੋ ਪਿਛਲੇ ਦਿਨਾਂ ਦੇ ਵਿੱਚ ਕਿ ਪਿੰਡਾਂ ਦੇ ਵਿੱਚ ਮਤੇ ਪਾਏ ਜਾ ਰਹੇ ਆ ਇਹਨਾਂ ਚੀਜ਼ਾਂ ਨੂੰ ਲੈ ਕੇ, ਚਾਹੇ ਉਹ ਆਪਣੇ ਮਾਲਵੇ ਏਰੀਏ ਦੀ ਬਹੁਤ ਸਾਰੇ ਪਿੰਡਾਂ ਦੀ ਗੱਲ ਹੋਵੇ, ਮਤੇ ਪਾਏ ਗਏ ਆ, ਲੋਕ ਇਕੱਠੇ ਹੋ ਰਹੇ ਆ, ਇੱਕ ਚੰਗਾ ਸੰਕੇਤ ਵੀ ਹੈਗਾ।
ਹਾਂ, ਟੈਗਿੰਗ ਦੇ ਬਾਬਤ ਜੇ ਆਪਾਂ ਗੱਲ ਕਰਦੇ ਹਾਂ ਤਾਂ ਚੰਗਾ ਸੰਕੇਤ ਹੈ। ਜਿਵੇਂ ਆਪਣੇ ਹੁਣ ਸਹਿਕਾਰੀ ਸਭਾਵਾਂ ਦੀ ਜੋ ਯੂਨੀਅਨ ਹੈ ਆਪਣੀ ਬਲਾਕ ਸ਼੍ਰੀ ਮੁਕਤਸਰ ਸਾਹਿਬ ਦੀ, ਜਾਂ ਧਰਮਕੋਟ ਦੇ ਸਾਡੀ ਡੀਲਰ ਐਸੋਸੀਏਸ਼ਨ ਹੈ, ਜਾਂ ਸਾਡੇ ਸੰਗਰੂਰ ਦੀ ਜਿਹੜੀ ਹੈਗੀ ਡੀਲਰ ਐਸੋਸੀਏਸ਼ਨ ਹੈਗੀ ਹੈ, ਪਟਿਆਲਾ ਵਾਲੇ ਵੀ ਹੈ, ਇਸ ਤਰ੍ਹਾਂ ਹੋਰ ਕਈ ਹੈਗੇ, ਉਹ ਨਿੱਤਰ ਕੇ ਆਏ ਨੇ।
ਜੀ, ਜੀ।
ਇਹ ਮਸਲਾ ਇਕੱਲਾ ਕਿਸਾਨ ਦਾ ਨਹੀਂ ਹੈਗਾ, ਇਹ ਕਿਸਾਨ ਤੇ ਵਪਾਰੀ ਦੋਵਾਂ ਦਾ ਮਸਲਾ ਹੈ।
ਜੀ।
ਦੋਵਾਂ ਨੂੰ ਰਗੜਿਆ ਜਾ ਰਿਹਾ ਇਹਦੇ ਵਿੱਚ। ਛੋਟੇ ਵਪਾਰੀ ਦਾ ਗਲਾ ਘੁੱਟਿਆ ਗਿਆ ਅੱਜ ਕੱਲ੍ਹ, ਕਿਉਂਕਿ ਉਹਦਾ ਬਿਜ਼ਨਸ ਸਾਰੇ ਦਾ ਸਾਰਾ ਇਹ ਟੈਗਿੰਗ ਉਹ ਖਾ ਚੁੱਕੀ ਹੈ। ਤਾਂ ਇਕੱਲਾ ਤੁਸੀਂ ਇਹ ਨਾ ਸੋਚਿਓ ਕਿ ਵੀ ਇਹਦੇ ਨਾਲ ਕਿਸਾਨ ਤੇ ਛੋਟਾ ਵਪਾਰੀ ਰਗੜਿਆ ਜਾ ਰਿਹਾ ਹੈ, ਇਹਦੇ ਨਾਲ ਜਿਹੜਾ ਇਹਦਾ ਸੇਕ ਹੈ ਉਹ ਤੁਹਾਡੀ ਪਲੇਟ ਤੱਕ ਵੀ ਪਹੁੰਚੇਗਾ।
ਜੀ।
ਜਿਵੇਂ ਤੁਸੀਂ ਪਿਛਲੇ ਦਿਨ ਦੇਖਿਆ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਨੇ ਮੇਲੇ ਦੇ ਅਖੀਰਲੇ ਦਿਨ ਸਾਡੇ ਵੀਸੀ ਸਾਹਿਬ ਕਹਿ ਰਹੇ ਨੇ ਕਿ neno urea ਜਿਹੜੀ ਹੈਗੀ ਹੈ, ਉਹਦੇ ਨਾਲ ਸਾਡੀਆਂ ਫਸਲਾਂ ਨੂੰ ਲਾਭ ਨਹੀਂ ਮਿਲ ਰਿਹਾ।
ਜੀ।
ਵੀਸੀ ਸਾਹਿਬ ਨੇ ਸਾਫ਼ ਤੇ ਸਪਸ਼ਟ ਇਹ ਗੱਲ ਕਹੀ ਸੀਗੀ ਕਿ ਭਾਈ ਜਿਹੜੀ neno urea ਹੈਗੀ ਹੈ, ਜੇ ਅਸੀਂ ਇਹਨੂੰ ਵਰਤਦੇ ਹਾਂ ਤੇ ਦਾਣੇਦਾਰ ਘੱਟ ਕਰਦੇ ਹਾਂ ਤੇ ਉਹਦੇ ਨਾਲ ਸਾਡਾ ਝਾੜ ਵਧਣ ਦੀ ਬਜਾਏ ਘਟਦਾ ਹੈ।
ਜੀ।
ਤਾਂ ਵੀਸੀ ਸਾਹਿਬ ਨੇ ਇਹ ਵੀ ਦੱਸਿਆ ਕਿ ਅਸੀਂ ਜਿਹੜਾ ਹੈਗਾ ਇਹ ਮਸਲਾ ਇਹ ਕੇਂਦਰੀ ਮੰਤਰੀ ਸ਼ਿਵਰਾਜ ਚੌਹਾਨ ਜੀ ਤੱਕ ਲੈ ਕੇ ਗਏ ਹਾਂ ਤੇ ਜਿਹੜੀ ਹੈਗੀ ਹੈ ਇਹ ਚੀਜ਼ ਹੁਣ ਬੰਦ ਹੋਣੀ ਚਾਹੀਦੀ ਹੈ ਜਾਂ ਬੰਦ ਹੋਵੇਗੀ।
ਜੀ। ਹੂੰ
ਹੁਣ ਤੁਸੀਂ ਹਾਲਾਤ ਇਹ ਦੇਖ ਲਓ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੀ ਇਹ ਰਿਸਰਚ ਹੈ, ਉਹ ਕੀ ਕਹਿੰਦੀ ਹੈ ਕਿ ਜੇਕਰ ਅਸੀਂ ਦਾਣੇਦਾਰ ਯੂਰੀਆ ਘੱਟ ਕਰ ਦਿੰਦੇ, ਡਾਕਟਰ ਸਿੱਕਾ ਦੀ ਰਿਸਰਚ ਹੈ, ਇਹ ਪਬਲਿਸ਼ ਰਿਸਰਚ ਹੈ, ਤਾਂ ਉਹਦੀ ਜਗ੍ਹਾ ਅਸੀਂ neno urea ਵਰਤਣੀ ਸ਼ੁਰੂ ਕਰ ਦਿੰਦੇ ਹਾਂ ਤਾਂ ਸਾਡੀਆਂ ਫਸਲਾਂ ਦੇ ਵਿੱਚ ਨਾਈਟ੍ਰੋਜਨ ਦੀ ਮਾਤਰਾ ਘੱਟ ਜਾਂਦੀ ਹੈ, ਜਿਹਦੇ ਨਾਲ ਪ੍ਰੋਟੀਨ ਦੀ ਮਾਤਰਾ ਘਟਦੀ ਹੈ।
ਹੂੰ ਜੀ।
ਤੇ ਜੇ ਪ੍ਰੋਟੀਨ ਦੀ ਮਾਤਰਾ ਤੁਹਾਡੇ ਕਣਕ ਦੇ ਵਿੱਚ ਘੱਟ ਗਈ, ਤੁਹਾਡੇ ਝੋਨੇ 'ਚ ਘੱਟ ਗਈ, ਤਾਂ ਉਹਦੇ ਨਾਲ ਤੁਹਾਡੇ ਦਿਮਾਗ ਦਾ ਵਿਕਾਸ ਘੱਟ ਹੋਏਗਾ, ਤੁਹਾਡੀ ਮਸਲ ਗਰੋਥ ਘੱਟ ਹੋਏਗੀ, ਤੁਹਾਡਾ ਕੱਦ ਘੱਟ ਹੋਏਗਾ ਤੇ ਓਵਰਆਲ ਇਹ ਚੀਜ਼ਾਂ ਦਾ ਪ੍ਰਭਾਵ ਪਏਗਾ।
ਹੂੰ ਹੂੰ
ਸਭ ਤੋਂ ਵੱਡੀ ਗੱਲ, ਜਦੋਂ ਤੁਹਾਡੀ ਈਲਡ ਡਿਪ ਹੁੰਦੀ ਹੈ, ਜਦੋਂ ਤੁਹਾਡਾ ਝਾੜ ਘਟਦਾ ਹੈ, ਤਾਂ ਫਿਰ ਜਿਹੜੀ ਹੈਗੀ ਨੈਸ਼ਨਲ ਫੂਡ ਸਿਕਿਉਰਿਟੀ ਜਿਹੜੀ ਹੈਗੀ ਹੈ ਉਹ ਵੀ ਕੰਪਰੋਮਾਈਜ਼ ਹੁੰਦੀ ਹੈ।
ਜੀ। ਜੀ।
ਜੇਕਰ ਅਸੀਂ ਭਾਰਤ ਦੇ ਜਿਹੜੀ ਹੈਗੇ ਹੈ ਜਨਸੰਖਿਆ ਹੈ ਉਹਨੂੰ ਜਿਹੜਾ ਹੈਗਾ ਭਰ ਪੇਟ ਖਾਣਾ ਹੀ ਨਹੀਂ ਦੇ ਸਕਾਂਗੇ ਤਾਂ ਕਿਸ ਤਰੀਕੇ ਨਾਲ ਸਰਵਾਈਵ ਕਰਾਂਗੇ?
ਹੂੰ
ਤਾਂ ਇਕੱਲੀ ਜਿਹੜੀ ਟੈਗਿੰਗ ਹੈਗੀ ਹੈ ਇਹ ਸਿਰਫ ਡੀਲਰ ਜਾਂ ਕਿਸਾਨ ਤੱਕ ਨਹੀਂ, ਇਹ ਭਾਰਤ ਦੇ ਇੱਕ ਇੱਕ ਨਾਗਰਿਕ ਨੂੰ ਪ੍ਰਭਾਵਿਤ ਕਰਨ ਵਾਲੀ ਹੈ, ਚਾਹੇ ਉਹਦੇ ਨਾਲ ਤੁਹਾਡੀ ਪ੍ਰੋਟੀਨ ਦੀ ਮਾਤਰਾ ਘੱਟ ਰਹੀ ਹੈ, ਚਾਹੇ ਉਹਦੇ ਨਾਲ ਤੁਹਾਡੇ ਜਿਹੜੇ ਖਾਣੇ ਦੇ ਵਿੱਚੋਂ ਜਿਹੜੇ ਪੌਸ਼ਟਿਕ ਤੱਤਾਂ ਦੀ ਘਾਟ ਆ ਰਹੀ ਹੈ, ਤੇ ਚਾਹੇ ਉਹ ਮਹਿੰਗੇ ਹੋ ਰਹੇ ਹੈ।
ਜੀ, ਤੁਸੀਂ ਆਫ the record ਵੀ ਗੱਲ ਕਰ ਰਹੇ ਸੀ ਕਿ ਇਹ ਜਿਹੜੀ ਟੈਗਿੰਗ ਹੈ ਕੁਝ ਕੰਪਨੀਆਂ ਮਜਬੂਰ ਕਰਦੀਆਂ ਨੇ, ਜਿਵੇਂ ਡੀਲਰ ਹੇਠਲੇ ਥੱਲੇ ਹੋ ਗਏ ਜਾਂ ਡਿਸਟ੍ਰੀਬਿਊਟਰ ਹੋ ਗਏ, ਉਹਨਾਂ ਨੂੰ ਮਜਬੂਰ ਕੀਤਾ ਜਾਂਦਾ ਕਿ ਤੁਸੀਂ ਕਿਸਾਨ ਨੂੰ ਆਹ ਚੀਜ਼ ਆ ਜਿਹੜੀ ਇਹ ਨਾਲ ਦੇਣੀ ਆ, ਔਰ ਉਹ ਲਾਭ ਲੈਣ ਦੇ ਲਈ ਕਿਸਾਨ ਨੂੰ ਚੀਜ਼ਾਂ ਦਿੱਤੀਆਂ ਜਾਂਦੀਆਂ ਨੇ, ਔਰ ਕਿਸਾਨ ਦਾ ਨੁਕਸਾਨ ਹੁੰਦਾ ਔਰ ਫਾਇਦਾ ਡਿਸਟ੍ਰੀਬਿਊਟਰ ਤੇ ਕੰਪਨੀ ਦਾ ਹੋ ਜਾਂਦਾ।
ਜਿੰਨਾ ਕੁ ਆਪਾਂ ਨੂੰ ਫੀਲਡ ਦੇ ਵਿੱਚੋਂ ਫੀਡਬੈਕ ਆ ਰਹੀ ਹੈ, ਜੋ ਕਿਸਾਨ ਦੱਸ ਰਹੇ ਹੈ ਜਾਂ ਡੀਲਰ ਦੱਸ ਰਹੇ ਹੈ, ਉਸ ਆਧਾਰ ਤੇ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ।
ਜੀ। ਜੀ।
ਪਹਿਲੀ ਗੱਲ, ਕੰਪਨੀਆਂ ਵੱਲੋਂ ਰੈਕ ਲਾਉਣ ਤੋਂ ਪਹਿਲਾਂ ਡਿਸਟ੍ਰੀਬਿਊਟਰ ਨਾਲ ਗੱਲ ਕੀਤੀ ਜਾਂਦੀ ਕਿ ਇੰਨੇ ਦਾ ਸਮਾਨ ਮੈਂ ਭੇਜਣ ਲੱਗਿਆ, ਆਹ ਸਮਾਨ ਖਰੀਦੇਗਾ ਤਾਂ ਤੈਨੂੰ ਜਿਹੜਾ ਹੈਗਾ ਡੀਏਪੀ ਜਾਂ ਯੂਰੀਆ ਮਿਲੇਗੀ।
ਹੂੰ ਹੂੰ
ਤਾਂ ਇਸ ਚੀਜ਼ ਦੀ ਗਵਾਹੀ ਜਿਹੜੀ ਹੈਗੀ ਹੈ ਆਪਣੇ ਕੇਂਦਰੀ ਮੰਤਰੀ ਮਾਨਯੋਗ ਸ਼ਿਵਰਾਜ ਚੌਹਾਨ ਜੀ ਜਿਹੜੇ ਹੈਗੇ ਆ ਉਹ ਭਰ ਰਹੇ ਆ।
ਜੀ।
ਕਿਉਂ?
ਜੀ।
ਕਿਉਂਕਿ ਉਹਨਾਂ ਨੇ ਚਿੱਠੀ ਜਾਰੀ ਕੀਤੀ ਹੈ ਕਿ ਜਿਹੜੀ ਕੰਪਨੀ ਖਾਦ ਦੇ ਨਾਲ ਟੈਗਿੰਗ ਕਰੇਗੀ ਉਸ ਕੰਪਨੀ ਦਾ ਲਾਇਸੈਂਸ ਕੈਂਸਲ ਕਰ ਦਿੱਤਾ ਜਾਊਗਾ। ਤਾਂ ਫਿਰ ਸਾਫ਼ ਤੇ ਸਪਸ਼ਟ ਹੈ ਕਿ ਕੰਪਨੀਆਂ ਜਿਹੜੀਆਂ ਹੈਗੀਆਂ ਟੈਗਿੰਗ ਕਰ ਰਹੀਆਂ ਸੀਗੀਆਂ।
ਹੂੰ
ਇੱਕ ਨੰਬਰ। ਦੋ ਨੰਬਰ ਤੇ ਬਾਜ਼ਾਰ ਦੇ ਵਿੱਚ ਜਿਹੜੇ ਛੋਟੇ ਡੀਲਰਾਂ ਨਾਲ ਗੱਲ ਕਰਨ ਤੇ ਪਤਾ ਲੱਗਿਆ, ਉਹ ਕਹਿ ਰਹੇ ਕਿ ਠੀਕ ਹੈ, ਕੰਪਨੀ ਨੇ ਜਿਹੜਾ ਪ੍ਰੋਡਕਟ ਦਿੱਤਾ ਉਹ ਤਾਂ ਦਿੱਤਾ, ਡਿਸਟ੍ਰੀਬਿਊਟਰ ਆਪਣੇ ਵੱਲੋਂ ਕੁਝ ਚੀਜ਼ਾਂ ਨਾਲ ਲਾ ਕੇ ਦੇ ਰਿਹਾ।
ਜੀ।
ਹੂੰ
ਜਿਹੜਾ ਕਿ ਉਸ ਕੰਪਨੀ ਦੀ ਬਣੀ ਹੋਈ ਵੀ ਨਹੀਂ ਹੈਗੀ, ਪਾਸਿਓਂ ਮਾਲ ਆ ਰਿਹਾ। ਤਾਂ ਕੁੱਲ ਮਿਲਾ ਕੇ ਦੋਵੇਂ ਪੱਧਰ ਤੇ ਜਿਹੜਾ ਹੈਗਾ ਇਹ ਕੰਮ ਜਿਹੜਾ ਹੈਗਾ ਹੋ ਰਿਹਾ ਹੈ। ਤਾਂ ਇਹਦੇ ਵਿੱਚ ਸਭ ਤੋਂ ਵੱਡਾ ਨੁਕਸਾਨ ਜਿਹੜਾ ਹੈਗਾ, ਪਹਿਲਾ ਨੁਕਸਾਨ ਆਪਾਂ ਕਹਿੰਦੇ ਆ, ਉਹ ਹੁੰਦਾ ਡੀਲਰ ਨੂੰ।
ਜੀ।
ਬਾਜ਼ਾਰ ਦੇ ਵਿੱਚ ਜਿਹੜੇ ਛੋਟੇ ਡੀਲਰ ਨੇ, ਜਿਨ੍ਹਾਂ ਨੇ ਨਵੇਂ ਕੰਮ ਚਾਲੂ ਕੀਤੇ ਹੈ, ਕਿਉਂਕਿ ਕਿਸਾਨ ਨੂੰ ਕਣਕ ਬੀਜਣ ਵਾਸਤੇ ਡਾਈ ਖਾਦ ਚਾਹੀਦੀ ਹੈ ਜਾਂ ਉਹਨੂੰ ਖਾਦ ਯੂਰੀਆ ਚਾਹੀਦੀ ਹੈ, ਤਾਂ ਜਿਸ ਜਗ੍ਹਾ ਤੋਂ ਡਾਈ ਖਾਦ ਜਾਂ ਯੂਰੀਆ ਲੈਣ ਜਾਂਦਾ ਹੈ, ਉੱਥੋਂ ਹੀ ਉਹਨੂੰ ਜਿਹੜਾ ਹੈਗਾ ਸਲਫਰ ਤੇ ਬਾਕੀ ਹੋਰ ਸਮਾਨ ਦੇ ਦਿੱਤਾ ਜਾਂਦਾ ਹੈ।
ਹੂੰ ਜੀ।
ਤਾਂ ਕਿੱਥੋਂ ਉਹਨੇ ਬਾਜ਼ਾਰ ਚੋਂ ਤੁਰ ਕੇ ਜਿਹੜਾ ਹੈਗਾ, ਜੇ 10 ਦੁਕਾਨਾਂ ਤੇ ਬੰਦਿਆਂ ਨੇ ਜਾਣਾ ਸੀ, ਕਿਸੇ ਤੋਂ ਮੈਗਨੀਜ਼ ਲੈਣੀ ਸੀ, ਕਿਸੇ ਤੋਂ ਨਦੀਨਨਾਸ਼ਕ ਲੈਣੀ ਸੀਗੀ, ਕਿਸੇ ਤੋਂ ਬੀਜ ਲੈਣਾ ਸੀ, ਕਿਸੇ ਤੋਂ ਕੁਛ ਲੈਣਾ ਸੀ, ਤਾਂ ਸਾਰੀ ਬਾਜ਼ਾਰ 'ਚ ਪੈਸਾ ਵੰਡਿਆ ਜਾਣਾ ਸੀਗਾ।
ਹੂੰ ਜੀ।
ਹੁਣ ਕੀ ਹੋਇਆ ਕਿ ਉਹ ਪੈਸਾ ਜਿਹੜਾ ਹੈਗਾ ਇੱਕ ਬੰਦੇ ਕੋਲੇ ਜਾ ਰਿਹਾ, ਬਾਕੀਆਂ ਦਾ ਸੀਜ਼ਨ ਖਰਾਬ ਹੋ ਗਿਆ।
ਹੂੰ
ਤਾਂ ਜਿਹੜੇ ਆਪਣੇ ਡੀਲਰ ਮਤੇ ਪਾ ਰਹੇ ਹੈ, ਉਹ ਵਿਚਾਰੇ ਬਹੁਤ ਪਰੇਸ਼ਾਨ ਨੇ ਕਿ ਉਹਨਾਂ ਦੀ ਗੱਲ ਹੀ ਨਹੀਂ ਕੋਈ ਸੁਣ ਰਿਹਾ, ਉਹ ਜਾਣ ਤਾਂ ਜਾਣ ਕਿੱਧਰ।
ਹੂੰ
ਤਾਂ ਸੰਗਰੂਰ ਦੇ ਵਿੱਚ ਬਹੁਤ ਸੋਹਣਾ ਕੰਮ ਹੋਇਆ ਕਿ ਸੰਗਰੂਰ ਦੇ ਵਿੱਚ ਜਿਹੜੇ ਡਿਸਟ੍ਰੀਬਿਊਟਰ ਹੈ ਉਹ ਵੀ ਮੰਨ ਗਏ ਤੇ ਡੀਲਰ ਵੀ ਮੰਨ ਗਏ ਕਿ ਆਪਸੀ ਸਹਿਮਤੀ ਹੋ ਗਈ ਕਿ ਭਾਈ ਜਿੰਨੇ ਦੀ ਖਾਦ ਆਈ ਓਨੇ ਦੀ ਪਿੱਛੇ ਆਪਾਂ ਅੱਗੇ ਵੇਚਾਂਗੇ।
ਜੀ। ਹੂੰ
ਪਰ ਮੈਂ ਕਹਿੰਦਾ ਜੇ ਸੰਗਰੂਰ ਵਾਲੇ ਕਰ ਸਕਦੇ, ਬਾਕੀ ਪੰਜਾਬ ਨਹੀਂ ਕਰ ਸਕਦਾ?
ਜੀ। ਹੂੰ
ਬਈ ਇਹ ਇੱਕ ਐਸੈਂਸ਼ੀਅਲ ਕਮੋਡਿਟੀ ਹੈ, ਭਾਰਤ ਸਰਕਾਰ ਤੇ ਸਬਸਿਡੀ ਦਿੰਦੀ ਹੈ।
ਜੀ।
ਜਿੱਥੇ ਜਿੱਥੋਂ ਦਾ ਇੰਡੈਂਟ ਹੋਇਆ, ਜੋ ਅਲੋਟਮੈਂਟ ਹੋਈ ਹੈ, ਕੰਪਨੀ ਨੇ ਉਸ ਮਹੀਨੇ ਚ ਓਨੀ ਖਾਦ ਉਸ ਜ਼ਿਲ੍ਹੇ ਦੇ ਵਿੱਚ, ਉਸ ਬਲਾਕ ਦੇ ਵਿੱਚ ਦੇਣੀ ਦੇਣੀ ਹੈ।
ਜੀ।
ਤਾਂ ਜੋ ਖਾਦ ਉਹਨੇ ਦੇਣੀ ਦੇਣੀ ਹੈ ਤਾਂ ਉਹਨੂੰ ਦੇਣੀ ਹੀ ਪਵੇਗੀ।
ਹੂੰ
ਤਾਂ ਜੇਕਰ ਸਾਰੇ ਡਿਸਟ੍ਰੀਬਿਊਟਰ ਇਹ ਹੱਥ ਖੜੇ ਕਰ ਦੇਣ ਕਿ ਅਸੀਂ ਭਾਈ ਨਾਲ ਜਿਹੜਾ ਹੈਗਾ ਸਮਾਨ ਨਹੀਂ ਲੈਣਾ, ਤਾਂ ਫੇਰ ਤੇ ਕਿਹਨੂੰ ਦੇਣਗੇ?
ਜੀ। ਹੂੰ
ਹਾਂ, ਕਾਲੀਆਂ ਭੇਡਾਂ ਹੁੰਦੀਆਂ ਤੇ ਕਾਲੀਆਂ ਭੇਡਾਂ ਜੇ ਦੋ ਚਾਰ ਹੋਣਗੀਆਂ ਤਾਂ ਪੂਰਾ ਸਮਾਜ ਉਹਨਾਂ ਦਾ ਬਹਿਸ਼ਕਾਰ ਕਰ ਸਕਦਾ।
ਜੀ।
ਚੀਜ਼ ਐਡੀ ਵੱਡੀ ਵੀ ਨਹੀਂ ਹੈਗੀ ਕਿ ਠੀਕ ਨਾ ਹੋਵੇ, ਲੇਕਿਨ ਜੇਕਰ ਇੱਕ ਜੁੱਟ ਹੋ ਜਾਣ ਤਾਂ ਠੀਕ ਹੋ ਸਕਦੇ।
ਹੂੰ
ਮੈਨੂੰ ਇਹ ਗੱਲ ਦੱਸੋ ਕਿ ਸਹਿਕਾਰੀ ਸਭਾਵਾਂ ਦੇ ਵਿੱਚ ਇਕੱਲੇ ਮੁਕਤਸਰ ਬਲਾਕ ਵਾਲਿਆਂ ਨੂੰ ਜਿਹੜਾ ਹੈਗਾ ਉਹਨਾਂ ਨੇ ਮਤਾ ਪਾਇਆ ਹੈ, ਬਾਕੀ ਨਹੀਂ ਪਾ ਸਕਦੇ?
ਹੂੰ ਜੀ।
ਬਾਕੀ ਵੀ ਤਾਂ ਇਹ ਕੰਮ ਕਰ ਸਕਦੇ ਆ।
ਬਿਲਕੁਲ।
ਤਾਂ ਜੇਕਰ ਇਸ ਤਰ੍ਹਾਂ ਨਹੀਂ ਹੋਏਗਾ ਤਾਂ ਇਹਦਾ ਖਾਮਿਆਜ਼ਾ ਕਿਸਾਨ ਨੂੰ ਭੁਗਤਣਾ ਪਵੇਗਾ। ਹੁਣ ਆਹ ਚੀਜ਼ ਨਾ ਬੜੀ ਹਾਸੋਹੀਣੀ ਹੈ ਯਾਰ ਕਿ ਇੱਕ ਪਾਸੇ ਤਾਂ ਜੋ ਜਿਹੜੀ ਖੇਤੀਬਾੜੀ ਯੂਨੀਵਰਸਿਟੀ ਆ ਉਹ ਖੇਤੀ ਦਾ ਧੁਰਾ ਹੁੰਦੀ ਹੈ, ਤੇ ਉਸ ਯੂਨੀਵਰਸਿਟੀ ਦਾ ਵੀਸੀ ਕਹਿ ਰਹੇ ਹੁਣ ਕਿ ਭਾਈ neno urea, ਨੈਨੋ ਖਾਦ ਜਿਹੜੀ ਹੈਗੀ ਤੁਹਾਡੇ ਲਈ ਲਾਹੇਵੰਦ ਨਹੀਂ ਹੈਗੀ, ਤੇ ਉਸੇ ਰਾਜ ਦੇ ਵਿੱਚ ਧੱਕੇ ਦੇ ਨਾਲ ਦਿੱਤੀ ਜਾ ਰਹੀ ਹੋਵੇ।
ਜੀ। ਹੂੰ ਜੀ।
ਮੈਂ ਤੁਹਾਨੂੰ ਹੁਣੇ ਗੱਲ ਦੱਸ ਕੇ ਹਟਿਆ ਸੀਗਾ ਕਿ ਆਪਣਾ ਮੁੰਡਾ ਗੁਰਪ੍ਰੀਤ ਐਗਰੀ ਫਾਰਮਿੰਗ ਇੰਸਟਾਗ੍ਰਾਮ ਤੇ ਚੈਨਲ ਚਲਾਉਂਦਾ ਹੈ।
ਜੀ।
ਉਸ ਨੂੰ ਮੋਗੇ ਜ਼ਿਲ੍ਹੇ ਤੋਂ ਇੱਕ ਵਿਅਕਤੀ ਜਿਹੜਾ ਇੱਕ ਫੋਟੋ ਭੇਜਦਾ ਕਿ ਆਹ ਦੇਖੋ ਜੀ, ਮੈਂ ਇੰਨੀ ਦੀ ਜਿਹੜੀ ਹੈਗੀ ਆ ਡੀਏਪੀ ਖਰੀਦੀ, ਨਾਲ ਇੰਨੀ ਮੈਨੂੰ neno urea ਮਿਲੀ ਜਾਂ ਨੈਨੋ ਡੀਏਪੀ ਮਿਲੀ, ਠੀਕ ਹੈ, ਜੋ ਨੈਨੋ ਖਾਦ ਮਿਲੀ।
ਹੂੰ
ਉਹ ਆਪਣੇ ਪੇਜ ਤੇ ਉਹਨੂੰ ਚਲਾ ਦਿੰਦਾ। ਹੁਣ ਉਸ ਬੱਚੇ ਦੇ ਉੱਤੇ ਜਿਹੜਾ ਹੈਗਾ ਬਾਰ-ਬਾਰ ਇਹ ਪ੍ਰੈਸ਼ਰ ਪਾਇਆ ਜਾ ਰਿਹਾ ਕਿ ਇਹਨੂੰ ਡਿਲੀਟ ਕਰੋ, ਕਿਉਂਕਿ ਉਹ ਕਿਸਾਨ ਨੂੰ ਪਿੱਛੇ ਪ੍ਰੈਸ਼ਰ ਪਾਇਆ ਜਾ ਰਿਹਾ।
ਜੀ। ਹੂੰ
ਕਿਸਾਨ ਕਹਿ ਰਿਹਾ ਕਿ ਵੀ ਜਿਹੜਾ ਹੈਗਾ ਸਾਡੀ ਸੁਸਾਇਟੀ ਕੋਲੇ ਡਾਈ ਨਹੀਂ ਆਉਣੀ। ਮੈਂ ਕਿ ਮਸਲਾ ਦੇਖੋ ਇਸ ਤਰੀਕੇ ਦਾ ਹੈਗਾ ਕਿ ਹੈ ਧੱਕਾ, ਧੱਕੇ ਦੇ ਨਾਲ ਚੀਜ਼ਾਂ ਵੇਚੀਆਂ ਜਾ ਰਹੀਆਂ, ਤਾਂ ਇਹਦਾ ਪਟਾਕਾ ਹੁਣ ਕਦੇ ਨਾ ਕਦੇ ਤਾਂ ਪੈਣਾ ਹੈ।
ਜੀ ਬਿਲਕੁਲ।
ਹੁਣ ਪੰਜਾਬ ਦੇ ਵਿੱਚ ਪੰਜਾਬ ਦੇ ਬਹੁਤ ਸਾਰੇ ਹਮਦਰਦੀ ਨੇ ਜਿਹੜੇ ਕਿ ਨਿੱਕੇ ਨਿੱਕੇ ਵਿਸ਼ੇ ਦੇ ਉੱਤੇ ਪੰਜਾਬ 'ਚ ਬੋਲਦੇ ਰਹਿੰਦੇ ਆ।
ਹੂੰ
ਸਾਰੇ ਲੋਕ ਇਸ ਵਿੱਚ ਚੁੱਪ ਕਿਉਂ ਹੈ?
ਹੂੰ
ਸਭ ਨੂੰ ਬੋਲਣਾ ਚਾਹੀਦਾ ਹੈ। ਮੈਂ ਕਹਿੰਦਾ ਕਿਸਾਨ ਜਥੇਬੰਦੀਆਂ ਨੂੰ ਜਿਹੜਾ ਹੈਗਾ ਅੱਗੇ ਆਉਣਾ ਚਾਹੀਦਾ ਹੈ।
ਕਿਸਾਨ ਜਥੇਬੰਦੀਆਂ ਡਾਕਟਰ ਸਾਹਿਬ ਮੇਨ ਤੌਰ ਤੇ ਸਟੈਂਡ ਕਲੀਅਰ ਨਹੀਂ ਹੈਗਾ ਇਸ ਵਿਸ਼ੇ ਦੇ ਉੱਪਰ, ਨਾ ਕੋਈ ਜਥੇਬੰਦੀ ਬੋਲੀ ਆ ਹੁਣ ਤੱਕ।
ਇਹ ਤਾਂ ਸਭ ਤੋਂ ਵੱਡੀ ਦਿੱਕਤ ਵਾਲੀ ਗੱਲ ਹੈ ਕਿ ਕਿਸਾਨ ਜਥੇਬੰਦੀਆਂ ਕਿਉਂ ਨਹੀਂ ਚੁੱਪ ਕਰਦੀਆਂ, ਬੋਲਦੀਆਂ ਕਿਉਂ ਨਹੀਂ, ਕਿਉਂ ਚੁੱਪ ਕਰਕੇ ਬੈਠੀਆਂ?
ਹੂੰ ਹੂੰ ਹੂੰ
ਉਹਨਾਂ ਨੂੰ ਇਸ ਵਿਸ਼ੇ ਤੇ ਅੱਗੇ ਆਉਣਾ ਚਾਹੀਦਾ ਹੈ, ਕਿਸਾਨ ਦਾ ਸਾਥ ਦੇਣਾ ਚਾਹੀਦਾ, ਡੀਲਰਾਂ ਦਾ ਸਾਥ ਦੇਣਾ ਚਾਹੀਦਾ, ਤਾਂ ਫੇਰ ਜਿਹੜਾ ਹੈਗਾ ਤਾਂ ਹੀ ਕੁਝ ਬਣੇਗਾ।
ਜੀ।
ਨਹੀਂ ਤਾਂ ਜਿਹੜਾ ਹੈਗਾ ਇਹ ਸ਼ੱਕ ਦੇ ਦਾਇਰੇ ਦੇ ਵਿੱਚ ਚੀਜ਼ਾਂ ਆਉਣਗੀਆਂ ਕਿ ਭਾਈ ਇਹ ਕਿਉਂ ਜਿਹੜਾ ਹੈਗਾ ਇਹ ਬੋਲ ਨਹੀਂ ਰਹੇ, ਕਿਉਂ ਕਿਤੇ ਇਹ ਤਾਂ ਨਹੀਂ ਕਿ ਇਹਨਾਂ ਨੂੰ ਖਾਦ ਅਲੱਗ ਤੋਂ ਮਿਲ ਜਾਂਦੀ ਹੋਵੇ ਇਸ ਕਰਕੇ ਚੁੱਪ ਹੈ।
ਹੂੰ ਜੀ।
ਤਾਂ ਇਹਦੇ ਕਰਕੇ ਇਹਨਾਂ ਨੂੰ ਬੋਲਣਾ ਚਾਹੀਦਾ, ਮੁੱਦਾ ਚੱਕਣਾ ਚਾਹੀਦਾ, ਕਿਸਾਨਾਂ ਦਾ ਮੁੱਦਾ ਹੈਗਾ।
ਜੀ।
ਕਈ ਵਾਰੀ ਜਥੇਬੰਦੀਆਂ ਕਹਿ ਦਿੰਦੀਆਂ ਇਹ ਤਾਂ ਮੁੱਦਾ ਛੋਟਾ ਹੈ, ਲੇਕਿਨ ਨਹੀਂ, ਜਥੇਬੰਦੀਆਂ ਨੂੰ ਇਹ ਮੁੱਦਾ ਚੱਕਣਾ ਚਾਹੀਦਾ।
ਹੂੰ
ਇਸ ਮੁੱਦੇ ਦੇ ਉੱਪਰ ਜਿਹੜਾ ਹੈਗਾ ਇਹ ਚੱਕਣਗੇ ਤਾਂ ਕਿਸਾਨ ਬਚੇਗਾ।
ਜੀ।
ਦੇਖੋ, ਕਈ ਵਾਰੀ ਇਹ ਹੁੰਦਾ ਹੈ ਕਿ ਜਿਸ ਤਰ੍ਹਾਂ ਅਸੀਂ ਕਿਸਾਨ ਜਥੇਬੰਦੀ ਬਾਰੇ ਬੋਲਦੇ ਹਾਂ, ਕਿਸਾਨ ਜਥੇਬੰਦੀ ਸਾਡੀ ਹੈ, ਮੈਂ ਕਿ ਸਾਡੀ ਆਪ ਦੀ ਸੰਸਥਾ ਹੈ।
ਹੂੰ ਜੀ।
ਅਸੀਂ ਕਿਸਾਨਾਂ ਨੇ ਆਪਦੇ ਹੱਕਾਂ ਦੇ ਲਈ, ਆਪਦੇ ਲੜਨ ਦੇ ਲਈ ਇੱਕ ਜਥੇਬੰਦੀ ਬਣਾਈ ਹੈ। ਤਾਂ ਅਸੀਂ ਆਪਣੀ ਜਥੇਬੰਦੀ ਦੇ ਉੱਪਰ ਪ੍ਰੈਸ਼ਰ ਪਾਵਾਂਗੇ, ਕਿਉਂਕਿ ਸਾਡਾ ਘਰ ਦਾ ਮਸਲਾ ਹੈ ਨਾ, ਜਥੇਬੰਦੀਆਂ ਸਾਡਾ ਘਰ ਦਾ ਮਸਲਾ ਹੈ।
ਹੂੰ
ਤੇ ਸਾਡੇ ਘਰ ਦੇ ਵਿੱਚ ਸਭ ਤੋਂ ਪਹਿਲਾਂ ਜਥੇਬੰਦੀਆਂ ਨੂੰ ਆਉਣਾ ਚਾਹੀਦਾ ਅੱਗੇ ਆ ਕੇ ਤੇ ਇਸ ਵਿਸ਼ੇ ਤੇ ਬੋਲਣਾ ਚਾਹੀਦਾ ਹੈ।
ਜੀ। ਟੈਗਿੰਗ ਵਾਲੇ ਮਸਲੇ ਤੇ ਜੇਕਰ ਡਿਸਟ੍ਰੀਬਿਊਟਰ ਆਪਣਾ ਸਟੈਂਡ ਕਲੀਅਰ ਕਰ ਦੇਣ ਕੰਪਨੀਆਂ ਦੇ ਅੱਗੇ, ਲੱਗਦਾ ਕਿ ਮਸਲਾ ਉੱਥੇ ਹੀ ਠੰਡਾ ਪੈ ਸਕਦਾ, ਉੱਥੇ ਹੀ ਰੁਕ ਸਕਦਾ, ਕਿਸਾਨ ਤੱਕ ਤਾਂ ਬਾਅਦ ਚੋਂ ਗੱਲ ਆਉਣੀ ਹੈ।
ਜੇ ਡਿਸਟ੍ਰੀਬਿਊਟਰ ਤੇ ਉਧਰ ਸਹਿਕਾਰੀ ਸਭਾਵਾਂ ਦੇ ਸਕੱਤਰ ਇਹ ਉੱਥੇ ਹੀ ਕਲੀਅਰ ਕਰ ਦੇਣ ਕਿ ਅਸੀਂ ਭਾਈ ਜਿਹੜਾ ਹੈਗਾ ਕੁਛ ਨਹੀਂ ਲੈਣਾ, ਖਾਦ ਦੇਣੀ ਹੈ ਦਿਓ, ਨਹੀਂ ਦੇਣੀ ਨਾ ਦਿਓ, ਵੱਧ ਤੋਂ ਵੱਧ ਕੀ ਹੋਏਗਾ, ਇੱਕ ਵਾਰੀ ਜਿਹੜਾ ਹੈਗਾ ਥੋੜ੍ਹੀ ਖਾਦ ਦੀ ਸਪਲਾਈ ਲੇਟ ਹੋਏਗੀ ਨਾ, ਤਾਂ ਹੋ ਲੈਣ ਦਿਓ ਫਿਰ, ਉਹਦੇ 'ਚ ਕਿੱਡੀ ਗੱਲ ਹੈ।
ਜੀ ਹੂੰ ਹੂੰ ਜੀ। ਹੂੰ ਹੂੰ ਜੀ।
ਪਰੰਤੂ ਜੇ ਅਸੀਂ ਸਾਰੇ ਜਣੇ ਉੱਠ ਕੇ ਖੜ੍ਹੇ ਨਹੀਂ ਹੋਵਾਂਗੇ ਤਾਂ ਇਹ ਮਸਲਾ ਖਰਾਬ ਹੋਏਗਾ।
ਜੀ।
ਇਹਦੇ ਕਰਕੇ ਕਿਸਾਨ ਨੂੰ ਅਸੀਂ ਇੰਨਾ ਨਾ ਬੋਝ ਪਾਈ ਜਾਈਏ ਕਿ ਜਿਹੜੀ 1350 ਦੀ ਚੀਜ਼ ਹੈਗੀ ਹੈ ਉਹ ਉਹਨੂੰ 2000 ਦੀ, 1700 ਦੀ, 1800 ਦੀ ਮਿਲਦੀ ਪਈ ਹੈ, ਤਾਂ ਇਹ ਕਿਸੇ ਦਾ ਜਿਹੜਾ ਕੋਈ ਨਿਆਂ ਨਹੀਂ ਹੈਗਾ। ਦੇਖੋ, ਦੁਨੀਆ 'ਤੇ ਇਹੋ ਜਿਹੀ ਕਿਹੜੀ ਚੀਜ਼ ਹੈ ਕਿ ਬੰਦਾ ਕਹਿੰਦਾ ਕਿ ਜੇ ਤਾਂ ਦੇਊਂਗਾ ਜੇ ਇਹਦੇ ਨਾਲ ਆਹ ਚੀਜ਼ ਖਰੀਦੇਗਾ।
ਹੂੰ ਜੀ।
ਇਹੋ ਜਿਹਾ ਧੱਕਾ ਤਾਂ ਕਿਤੇ ਹੁੰਦਾ ਹੀ ਨਹੀਂ ਹੈਗਾ।
ਹੂੰ
ਸਿਰਫ ਆ ਕਿਸਾਨ ਹੈ, ਕਿਸਾਨ ਦੇ ਨਾਲ ਧੱਕਾ ਹੁੰਦਾ ਪਿਆ। ਤਾਂ ਇਸ ਧੱਕੇ ਦੇ ਉੱਤੇ ਜਿਹੜੇ ਸਾਡੇ ਵਿਅਕਤੀ ਨਹੀਂ ਬੋਲਦੇ, ਬਹੁਤ ਸਾਰੇ ਲੋਕ ਦੇਖੋ ਪੰਜਾਬ ਦੇ ਸੁਧਾਰ ਵਾਸਤੇ ਘੁੰਮ ਰਹੇ ਹੈ, ਉਹ ਨਹੀਂ ਬੋਲਦੇ।
ਜੀ ਬਿਲਕੁਲ। ਹੂੰ
ਕਿਉਂ ਨਹੀਂ ਬੋਲਦੇ? ਇਹ ਇੱਕ ਜਿਹੜਾ ਹੈਗਾ ਚਿੰਤਾ ਦਾ ਵਿਸ਼ਾ ਹੈ ਕਿ ਉਹਨਾਂ ਨੂੰ ਬੋਲਣਾ ਚਾਹੀਦਾ ਹੈ।
ਹੂੰ
ਪਿਛਲੀ ਵਾਰੀ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਵਾਲਿਆਂ ਨੇ ਇਹ ਜਿਹੜਾ ਹੈਗਾ ਮੁੱਦਾ ਚੱਕਿਆ, ਚੱਕਿਆ ਜਿਹੜਾ ਹੈਗਾ ਉਹਦੇ ਤੇ ਖੁੱਡੀਆਂ ਸਾਹਿਬ ਵੀ ਫਿਰ ਦੁਬਾਰਾ ਉੱਥੇ ਬੋਲੇ, ਠੀਕ ਹੈ।
ਜੀ
ਤਾਂ ਸਾਡੇ ਇੱਥੇ ਜਿਹੜਾ ਹੈਗਾ ਇਲਾਕਾ ਹੈਗਾ, ਸਾਡੇ ਇਸ ਏਰੀਏ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਵਾਲੇ ਜਿਹੜੇ ਹੈਗਾ ਉਹ ਵਧੀਆ ਕੰਮ ਕਰਦੇ ਆ।
ਜੀ।
ਈਵਨ ਕਿ ਪਿਛਲੀ ਵਾਰੀ ਇਹਨਾਂ ਨੇ ਇਸ ਹਿਸਾਬ ਨਾਲ ਕੰਮ ਕੀਤਾ ਕਿ ਇੱਥੇ ਕੱਟ ਤੱਕ ਨਹੀਂ ਲੱਗੇ, ਤਾਂ ਲੋਕਾਂ ਦਾ ਜਿਹੜਾ ਹੈਗਾ ਉਹ ਧੱਕਾ ਵੀ ਉਸ ਤਰੀਕੇ ਦਾ ਨਹੀਂ ਹੋਣ ਦਿੱਤਾ।
ਹੂੰ ਹੂੰ
ਪਰੰਤੂ ਉਹਦੇ ਵਿੱਚ ਵੀ ਇੱਕ ਜਗ੍ਹਾ ਤੇ ਕੰਪਰੋਮਾਈਜ਼ ਤੇ ਆ ਕੇ ਰੁਕ ਜਾਂਦੇ ਆ।
ਜੀ।
ਬਿਲਕੁਲ ਕਿਉਂ ਨਹੀਂ ਬੰਦ ਹੁੰਦੀਆਂ ਚੀਜ਼ਾਂ?
ਹੂੰ
ਤਾਂ ਬਿਲਕੁਲ ਬੰਦ ਉਹਦੀ ਹੋਣੀ ਆ ਜਿਸ ਸਮੇਂ ਤੇ ਜਿਹੜਾ ਹੈਗਾ ਇਹ ਡਿਸਟਰੀਬਿਊਟਰ ਜਾਂ ਡੀਲਰ ਤੇ ਸਕੱਤਰ ਇਹ ਫਾਈਨਲ ਕਰ ਦੇਣਗੇ ਕਿ ਭਾਈ ਅਸੀਂ ਜਿਹੜਾ ਹੈਗਾ ਇਹੋ ਜਿਹੀ ਕੋਈ ਚੀਜ਼ ਖਰੀਦਣੀ ਨਹੀਂ ਜਿਹਦੇ 'ਚ ਟੈਗਿੰਗ ਹੁੰਦੀ ਹੋਵੇ।
ਜੀ।
ਯਾਰ ਇਹ ਤਾਂ ਦਿਨ ਦਿਹਾੜੇ ਲੁੱਟ ਹੈ, ਇਹ ਚਿੱਟੇ ਦਿਨ ਦੀ ਲੁੱਟ ਹੈ, ਇਹ ਲੁੱਟ ਬੰਦ ਹੋਣੀ ਚਾਹੀਦੀ ਹੈ।
ਬਿਲਕੁਲ। ਹੂੰ
ਜੇ ਇਹ ਲੁੱਟ ਬੰਦ ਨਹੀਂ ਹੋਏਗੀ ਤਾਂ ਇਹ ਕਿਸਾਨ ਦੇ ਨਾਲ ਫਿਰ ਧੱਕਾ ਹੈ।
ਜੀ। ਡਾਕਟਰ ਸਾਹਿਬ, ਇੱਕ ਹੋਰ ਅਹਿਮ ਸਵਾਲ ਆਇਆ, ਜੇ ਜਿਨ੍ਹਾਂ ਦੇ ਘਰੇ nano urea ਦੇ ਦਿੱਤਾ ਗਿਆ, ਤੁਸੀਂ ਕਿਹਾ ਸੀ ਕਿ ਬਹੁਤ ਸਾਰਾ ਪਿਆ ਗਾ, ਬਹੁਤ ਸਾਰੇ ਕਿਸਾਨ ਰੱਖ ਲੈਂਦੇ ਆ, ਉਹਨਾਂ ਨੂੰ ਸਮਝ ਨਹੀਂ ਇਹਨਾਂ ਚੀਜ਼ਾਂ ਦੀ, ਉਹਨਾਂ ਤੇ ਵੀ ਕਾਰਵਾਈ ਹੋਊਗੀ ਜਾਂ nano urea ਹੁਣ ਤੱਕ ਵੀ ਦੇ ਰਹੇ ਆ ਉਹਨਾਂ ਤੇ ਵੀ ਵੱਡੀ ਕਾਰਵਾਈ ਹੋਊਗੀ? ਦੋਨਾਂ ਦੀ ਕਾਰਵਾਈ ਹੋਊਗੀ?
ਨਹੀਂ, ਕਾਰਵਾਈ ਦੀ ਤਾਂ ਕੋਈ ਗੱਲ ਹੀ ਨਹੀਂ ਹੈਗੀ ਹਜੇ ਤੱਕ। ਹਜੇ ਤੇ
ਨਹੀਂ, ਜੇਕਰ ਕੋਈ ਕਾਰਵਾਈ ਹੁੰਦੀ ਹੈ ਤਾਂ ਦੋਨਾਂ ਤੇ ਹੋਊਗੀ, ਜੇਕਰ ਜਿਹੜੇ ਦੇ ਚੁੱਕੇ ਆ ਉਹਨਾਂ ਤੇ ਵੀ ਜਾਂ ਦੇ ਰਹੇ ਆ ਉਹਨਾਂ ਤੇ।
ਨਹੀਂ, ਅਸੀਂ ਤਾਂ ਹਜੇ ਇੰਨਾ ਹੀ ਕਹਿੰਦੇ ਹਾਂ ਕਿ ਘੱਟੋ ਘੱਟ ਅੱਗੇ ਦੇਣੀ ਬੰਦ ਕਰ ਦੇਣ, ਸਾਨੂੰ ਖਾਦ ਦੇ ਦੇਣ, ਹੈ ਨਾ।
ਹੂੰ
ਤਾਂ ਹਜੇ ਤੀਕ ਜਿਹੜੀ ਕਾਰਵਾਈ ਵਾਲੀ ਕੋਈ ਗੱਲ ਨਹੀਂ ਹੈ, ਕਿਉਂਕਿ ਕੇਂਦਰੀ ਮੰਤਰੀ ਜ਼ਰੂਰ ਕਹਿ ਰਹੇ ਹੈ ਕਿ ਜਿਹੜੀ ਕੰਪਨੀ ਨਾਲ ਦੇ ਰਹੀ ਉਹ 'ਤੇ ਕਾਰਵਾਈ ਕਰਾਂਗੇ।
ਜੀ। ਬਿਲਕੁਲ। ਹੂੰ
ਉਹ ਉਨੀ ਦੇਰ ਸੰਭਵ ਨਹੀਂ ਹੈ ਕਿ ਜਿੰਨਾ ਕਿਸਾਨ ਸ਼ਿਕਾਇਤ ਨਹੀਂ ਕਰਦਾ, ਕਿਉਂਕਿ ਕਿਸਾਨ ਦੀ ਦਿੱਕਤ ਇਹ ਹੈ ਕਿ ਕਿਸਾਨ ਕਦੇ ਵੀ ਸ਼ਿਕਾਇਤ ਕਰਨੀ ਨਹੀਂ ਚਾਹੁੰਦਾ, ਕਿਉਂਕਿ ਸਾਡੀਆਂ ਮਜਬੂਰੀਆਂ ਹੈ।
ਜੀ। ਹੂੰ
ਅਸੀਂ ਇਹ ਸੋਚਦੇ ਹਾਂ ਕਿ ਜੇਕਰ ਮੈਂ ਸਿਧਾਣਾ ਸਾਹਿਬ ਤੋਂ ਖਾਦ ਲਈ ਹੈ, ਕਿਤੇ ਸਿਧਾਣਾ ਸਾਹਿਬ 'ਤੇ ਸ਼ਿਕਾਇਤ ਨਾ ਹੋ ਜਾਵੇ।
ਜੀ। ਹੂੰ
ਲੇਕਿਨ ਜਦੋਂ ਕੋਈ ਕਲੀਅਰ ਹੈ ਕਿ ਉਹ ਸ਼ਿਕਾਇਤ ਕੰਪਨੀ ਦੇ ਖਿਲਾਫ ਹੈ, ਤੁਹਾਡੇ ਖਿਲਾਫ ਨਹੀਂ ਹੈਗੀ, ਮੈਂ ਤੁਹਾਡੀ ਦੁਕਾਨ ਤੋਂ ਲੈ ਕੇ ਗਿਆ, ਤੁਹਾਡੇ ਕੋਲੇ ਪਿੱਛੋਂ ਧੱਕੇ ਦੇ ਵਿੱਚ ਇਹ ਚੀਜ਼ਾਂ ਆਈਆਂ ਅਤੇ ਤੁਸੀਂ ਉਹ ਅੱਗੇ ਮੈਨੂੰ ਦੇ ਦਿੱਤੀਆਂ, ਤੁਸੀਂ ਆਪਦੇ ਘਰੇ ਤਾਂ ਰੱਖਣੀਆਂ ਨਹੀਂ ਹੈਗੀਆਂ।
ਹੂੰ ਬਿਲਕੁਲ।
ਅਤੇ ਹੁਣ ਮੈਨੂੰ ਜਿਹੜੀ ਸ਼ਿਕਾਇਤ ਹੈਗੀ ਕੰਪਨੀ ਦੇ ਖਿਲਾਫ ਕਰਨੀ ਚਾਹੀਦੀ ਕਿ ਮੈਂ ਫਲਾਨੀ ਕੰਪਨੀ ਦੀ ਇੰਨੀਆਂ ਬੋਰੀਆਂ ਖਾਦਾਂ ਇੱਥੋਂ ਖਰੀਦੀਆਂ ਅਤੇ ਮੈਨੂੰ ਆਹ ਚੀਜ਼ ਨਾਲ ਮਿਲੀ ਹੈ।
ਜੀ
ਅਤੇ ਸ਼ਿਕਾਇਤ ਦੇ ਲਈ ਕੀ ਹੈ ਕਿ ਹੁਣ ਆਏਂ ਨਹੀਂ ਹੈਗਾ ਕਿ ਆਪਾਂ ਬਾਜ਼ਾਰ 'ਚ ਰੌਲਾ ਪਾਉਣਾ, ਕੋਈ ਲਿਖਤੀ ਪੜ੍ਹਤੀ ਕਰਨਾ, ਨਹੀਂ, ਚੁੱਪ ਕਰਕੇ 1800 180 1551 ਇਹ ਜਿਹੜਾ ਹੈਗਾ ਕਿ ਕਿਸਾਨ ਹੈਲਪਲਾਈਨ ਨੰਬਰ ਜਿਹੜਾ ਹੈਗਾ, ਇਹਦੇ 'ਤੇ ਤੁਸੀਂ ਸ਼ਿਕਾਇਤ ਕਰਨੀ ਹੈ। ਦੁਬਾਰਾ ਫਿਰ ਨੋਟ ਕਰ ਲਓ, 1800 180 1551। ਇਸ ਨੰਬਰ 'ਤੇ ਤੁਸੀਂ ਫੋਨ ਕਰਨਾ ਹੈ।
ਜੀ।
ਫੋਨ ਕਰਕੇ ਉਹਨਾਂ ਨੂੰ ਦੱਸਣਾ ਕਿ ਮੈਨੂੰ ਖਾਦ ਦੇ ਨਾਲ ਆਹ ਚੀਜ਼ ਮਿਲੀ ਹੈ। ਜਦੋਂ ਬਹੁਤ ਸਾਰੀਆਂ ਸ਼ਿਕਾਇਤ ਜਾਣਗੀਆਂ, ਉਸ ਸਮੇਂ ਜਾ ਕੇ ਜਿਹੜਾ ਹੈਗਾ ਇਹ 'ਤੇ ਸੁਣਵਾਈ ਹੋਏਗੀ।
ਜੀ। ਹੂੰ
ਤਾਂ ਇਹ ਜਿਹੜਾ ਹੈਗਾ ਸਾਨੂੰ ਜਿਹੜਾ ਇਹ ਕਰਨਾ ਪਏਗਾ। ਜੇ ਅਸੀਂ ਸ਼ਿਕਾਇਤ ਨਹੀਂ ਕਰਾਂਗੇ ਤਾਂ ਫਿਰ ਸਾਡਾ ਕੁਛ ਵੀ ਨਹੀਂ ਬਣਨਾ। ਮੈਂ ਫਿਰ ਕਹਿੰਦਾ, ਕਿਸਾਨ ਸਾਥੀਆਂ ਨੂੰ ਬੇਨਤੀ ਕਰਦਾ, ਦੇਖੋ ਇਹ ਨਹੀਂ ਹੈਗਾ ਕਿ ਆਪਾਂ ਬਾਜ਼ਾਰ 'ਚ ਕਿਸੇ ਨਾਲ ਲੜਨਾ ਹੈ।
ਆਪਾਂ ਚੁੱਪ ਕਰਕੇ ਆਪਣੇ ਘਰੇ ਆ ਕੇ ਜੋ ਤੁਹਾਡੇ ਨਾਲ ਬੀਤੀ ਹੈ, ਉਹ 1800 180 1551 'ਤੇ ਫੋਨ ਕਰਕੇ ਉੱਥੇ ਦੱਸ ਦਿਓ ਕਿ ਮੇਰੇ ਨਾਲ ਆਹ ਚੀਜ਼ ਹੋਈ ਹੈ। ਇਸ ਚੀਜ਼ ਦੀ ਗਾਰੰਟੀ ਮੈਂ ਦਿੰਦਾ ਕਿ ਜੇਕਰ ਤੁਹਾਡੇ ਚੋਂ ਜ਼ਿਆਦਾਤਰ ਬੰਦੇ ਇਹ 'ਤੇ ਸ਼ਿਕਾਇਤ ਕਰਨਗੇ ਤਾਂ ਤੁਹਾਡੀ ਜਿਹੜੀ ਸੁਣਵਾਈ ਹੋਏਗੀ।
ਜੀ
ਮੈਂ ਪਹਿਲਾਂ ਤੁਸੀਂ ਦੇਖੋ ਕਿ ਜੇਕਰ ਕੇਂਦਰੀ ਮੰਤਰੀ ਵੱਲੋਂ ਇੱਕ ਇਹ ਚਿੱਠੀ ਜਾਰੀ ਹੁੰਦੀ ਹੈ ਕਿ ਭਾਈ ਜਿਹੜੀ ਕੰਪਨੀ ਇਹ ਟੈਗਿੰਗ ਕਰੇਗੀ ਉਸ ਕੰਪਨੀ ਦਾ ਲਾਇਸੈਂਸ ਕੈਂਸਲ ਕਰ ਦਿੱਤਾ ਜਾਏਗਾ, ਤਾਂ ਇਸ ਤੁਹਾਡੀ ਹਿੰਮਤ ਦੇ ਕਰਕੇ ਹੋਇਆ। ਜਦੋਂ ਤੁਹਾਡੀਆਂ ਸ਼ਿਕਾਇਤਾਂ ਉੱਪਰ ਤੱਕ ਜਾਣ ਲੱਗੀਆਂ ਤਾਂ ਉਹਨਾਂ ਨੂੰ ਪਤਾ ਲੱਗਿਆ, ਨਹੀਂ ਤਾਂ ਹੁਣ ਤੱਕ ਤਾਂ ਕੋਈ ਮੰਨਣ ਲਈ ਤਿਆਰ ਹੀ ਨਹੀਂ ਸੀਗਾ ਕਿ ਇਹੋ ਜਿਹੀਆਂ ਚੀਜ਼ਾਂ ਵੀ ਪੰਜਾਬ 'ਚ ਜਾਂ ਭਾਰਤ ਦੇ ਵਿੱਚ ਚੱਲ ਰਹੀਆਂ।
ਬਿਲਕੁਲ
ਇਕੱਲੇ ਪੰਜਾਬ ਦੀ ਸਮੱਸਿਆ ਨਹੀਂ ਹੈ, ਇਹ ਪੂਰੇ ਭਾਰਤ ਦੀ ਹੈ।
ਜੀ। ਹੂੰ
ਤੇ ਸਰਕਾਰਾਂ ਨੂੰ ਮੈਂ ਕਹਿਣਾ ਚਾਹੁੰਦਾ, ਪੰਜਾਬ ਦੇ CM ਸਾਹਿਬ ਨੂੰ ਕਹਿਣਾ ਚਾਹੁੰਦਾ, ਖੇਤੀਬਾੜੀ ਮੰਤਰੀ ਨੂੰ ਕਹਿਣਾ ਚਾਹੁੰਦਾ, ਆਹ ਟੈਗਿੰਗ ਵਾਲਾ ਇੱਕ ਇਹੋ ਜਿਹਾ ਮੁੱਦਾ ਹੈ ਜਿਹ 'ਚ ਖਾਮਖਾਹ ਬਦਨਾਮੀ ਲਈ ਜਾਂਦੇ ਆ।
ਜੀ। ਹੂੰ ਹੂੰ
ਇਹ ਖਾਮਖਾਹ ਦੀ ਬਦਨਾਮੀ ਹੈ। ਜਦੋਂ ਹੀ ਬੰਦਾ ਖਾਦ ਲੈਣ ਜਾਂਦਾ ਹੈ, ਖਾਦ ਦੇ ਨਾਲ ਆਦਮੀ ਕਹਿੰਦਾ ਧੱਕੇ ਨਾਲ ਸਮਾਨ ਦਿੰਦਾ ਹੈ, ਤਾਂ ਆਦਮੀ ਉਸੇ ਟਾਈਮ ਕਹਿੰਦਾ ਕਿ ਆਹ ਸਰਕਾਰ ਯਾਰ ਆਹ ਤਾਂ ਕੰਮ ਗਲਤ ਹੈ, ਆਹ ਤਾਂ ਸਰਕਾਰ ਫੇਲ ਹੋ ਗਈ, ਇੱਥੇ ਕੰਮ ਨਹੀਂ ਕਰ ਸਕੀ।
ਜੀ ਬਿਲਕੁਲ। ਹੂੰ
ਮਤਲਬ ਕਿ ਜੇਕਰ ਇਹ ਨੂੰ ਕਾਮਯਾਬੀ ਨਾਲ ਇਸ ਨੂੰ ਲਾਗੂ ਕੀਤਾ ਜਾਵੇ, ਖੁੱਡੀਆਂ ਸਾਹਿਬ ਇਸ ਨੂੰ ਚੰਗੇ ਤਰੀਕੇ ਨਾਲ ਲਾਗੂ ਕਰਨ, ਤਾਂ ਆਹ ਜਿਹੜੀ ਇੱਕ ਫਾਲਤੂ ਦੀ ਗੱਲ ਹੋ ਰਹੀ ਹੈ। ਮੈਂ ਨਹੀਂ ਕਹਿੰਦਾ ਕਿ ਪੰਜਾਬ ਸਰਕਾਰ ਨੂੰ ਮਾੜੀ ਕਹਿੰਦੇ ਆ, ਉਹ ਕੇਂਦਰ ਸਰਕਾਰ ਨੂੰ ਵੀ ਕਹਿੰਦੇ ਆ, ਪੰਜਾਬ ਨੂੰ ਵੀ ਕਹਿੰਦੇ ਆ, ਲੇਕਿਨ ਇੱਕ ਨਿੱਕੀ ਜਿਹੀ ਚੀਜ਼ ਦੇ ਉੱਪਰ ਜਿਹੜਾ ਹੈਗਾ ਇੱਕ ਖਾਮਖਾਹ ਦੀ ਜਿਹੜੀ ਹੈਗੀ ਚੀਜ਼ ਬਣੀ ਹੋਈ ਹੈ।
ਜੀ
ਤਾਂ ਪੰਜਾਬ ਸਰਕਾਰ ਜਿਹੜਾ ਹੈਗਾ ਇਹ 'ਤੇ ਥੋੜ੍ਹੀ ਜਿਹੀ ਸਖਤ ਹੋਵੇ, ਸਖਤ ਹੋ ਜਾਏਗੀ ਤਾਂ ਇੱਕ ਮਿੰਟ ਦੇ ਵਿੱਚ ਜਿਹੜਾ ਹੈਗਾ ਇਹ ਜੋ ਆਪਣਾ ਖਤਮ ਹੋ ਜਾਏਗਾ ਕੰਮ।
ਜੀ
ਇਹ ਕੰਮ ਖਤਮ ਹੋ ਗਿਆ, ਜਿਹੜੀ ਕਾਲਖ ਮਲੀ ਜਾ ਰਹੀ ਹੈ ਉਹ ਕਾਲਖ ਲਹਿ ਜਾਏਗੀ।
ਜੀ। ਧੰਨਵਾਦ ਡਾਕਟਰ ਸਾਹਿਬ, ਤੁਸੀਂ ਸਮੇਂ ਦੇ ਵਿੱਚੋਂ ਸਮਾਂ ਦਿੱਤਾ।
ਮਿਹਰਬਾਨੀ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਡਾਕਟਰ ਕੁਲਦੀਪ ਸਿੰਘ ਸ਼ੇਰਗਿੱਲ ਹੋਰਾਂ ਨੇ ਵਿਸਥਾਰ ਰੂਪ ਦੇ ਵਿੱਚ ਦੱਸਿਆ ਟੈਗਿੰਗ ਨੂੰ ਲੈ ਕੇ, ਜੋ ਪਿਛਲੇ ਟਾਈਮ ਦੇ ਵਿੱਚ ਕਿਸਾਨਾਂ ਦੀ ਲੁੱਟ ਹੈ ਕਿ ਜੋ ਖਾਦ ਲੈਣ ਜਾਂਦੇ ਆ, nano urea, DAP ਧੱਕੇ ਦੇ ਨਾਲ ਟੈਗ ਕਰਕੇ ਦੇ ਦਿੱਤੀ ਜਾਂਦੀ ਹੈ। ਔਰ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਨੇ ਜਿਹੜਾ ਹਰਕਤ ਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜੇ ਕੰਪਨੀਆਂ ਟੈਗਿੰਗ ਕਰ ਰਹੀਆਂ ਨੇ ਉਹਨਾਂ ਤੇ ਜਿਹੜੀ ਲਾਇਸੈਂਸ ਕੈਂਸਲ ਕੀਤੇ ਜਾਣਗੇ। ਔਰ ਕਿਸਾਨਾਂ ਨੂੰ ਵੀ ਇੱਥੇ ਸੁਚੇਤ ਰਹਿਣ ਦੀ ਲੋੜ ਹੈ, ਕਿਸਾਨਾਂ ਨੂੰ ਇਕੱਠੇ ਹੋਣਾ ਪਵੇਗਾ। ਇੱਕ ਚੰਗੇ ਸੰਕੇਤ ਵੀ ਹੈਗਾ, ਚਾਹੇ ਸੰਗਰੂਰ ਦੀ ਗੱਲ ਹੋਵੇ, ਹੋਰਨਾਂ ਜ਼ਿਲ੍ਹਿਆਂ ਦੀ ਗੱਲ ਹੋਵੇ, ਕਿਸਾਨ ਔਰ ਡਿਸਟ੍ਰੀਬਿਊਟਰ ਇਕੱਠੇ ਹੋ ਰਹੇ ਆ, ਡੀਲਰ ਇਕੱਠੇ ਹੋ ਰਹੇ ਆ, ਚੰਗੇ ਸੰਕੇਤ ਆ। ਔਰ ਇੱਥੇ ਕਿਸਾਨ ਜਥੇਬੰਦੀਆਂ ਨੂੰ ਵੀ ਸਟੈਂਡ ਕਲੀਅਰ ਕਰਨਾ ਪੈਣਾ। ਟੈਗਿੰਗ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਚੁੱਪ ਕਿਉਂ ਹੈ? ਕਿਉਂ ਉਹਨਾਂ ਦਾ ਚੁੱਪ ਮੌਨ ਧਾਰਿਆ ਹੋਇਆ? ਕਾਰਨ ਕੀ ਹੈ? ਇਹਦੇ ਮਗਰਲਾ ਕੀ ਕਾਰਨ ਹੈ? ਇਹਦਾ ਪਿਛੋਕੜ ਕੀ ਹੈ? ਪੰਜਾਬ ਦੇ ਜਿਹੜੇ ਕਿਸਾਨ ਹੈ ਉਹ ਜਾਣਨਾ ਚਾਹੁੰਦੇ ਆ ਕਿ ਇਸ ਮਸਲੇ ਤੇ ਖਾਸ ਕਰਕੇ ਪੰਜਾਬ ਸਰਕਾਰ ਨੂੰ ਵੀ ਸਟੈਂਡ ਦੇਣਾ ਚਾਹੀਦਾ। ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਸੁਹਿਰਦਤਾ ਦੇ ਨਾਲ ਕੰਮ ਕਰ ਰਹੇ ਆ, ਔਰ ਇਸ ਮਸਲੇ ਦੇ ਉੱਪਰ ਵੀ ਜਿਹੜਾ ਪੰਜਾਬ ਸਰਕਾਰ ਨੂੰ, CM ਸਾਹਿਬ ਨੂੰ ਔਰ ਖੇਤੀਬਾੜੀ ਮੰਤਰੀ ਸਾਹਿਬ ਨੂੰ ਸਟੈਂਡ ਕਲੀਅਰ ਕਰਨਾ ਪੈਣਾ ਤਾਂ ਜੋ ਕਿਸਾਨ ਦੀ ਜੋ ਲੁੱਟ ਹੋ ਰਹੀ ਹੈ ਟੈਗਿੰਗ ਨੂੰ ਲੈ ਕੇ ਉਹ ਬੰਦ ਹੋ ਜਾਵੇ। ਜੁੜੇ ਰਹੋ Nirpakh Post ਦੇ ਨਾਲ। ਮੈਂ ਸਿਮਰਨਜੀਤ ਸਿੰਘ ਸਿਧਾਣਾ, ਕੈਮਰਾਮੈਨ ਗੁਰਚਰਨ ਦੇ ਨਾਲ। ਧੰਨਵਾਦ।